ਕੋਈ ਨਾਬਦਾ ਦੇ ਜੇ ਅੰਦਰ ਕੋਈ ਜਿੰਨਾਕਾਰ ਤੋਂ ਉਸ ਮੇਰੇ ਉਹਦੇ ਸੰਬੰਧੀ ਕੀ ਡਿਟੇਲ ਨਾਲ ਜਾਣਕਾਰੀ ਹਾਂਜੀ ਕਰ ਸਕਦਾ ਕੱਲ ਅਸੀਂ ਕੱਲ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ ਐਫ ਆਈ ਆ ਨੰਬਰ 75 ਹੈਗਾ ਜੀ ਜੀ ਤੇ 255458 ਦੇ ਅਸੀਂ ਐਫ ਆਈ ਦਰਜ ਕੀਤੀ ਆਬਜੈਕਟ ਤੇ ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂ ਜਿਹੜੇ ਹੈਗੇ ਨੇ ਬਰਬੰਦ ਹੋਏ ਨੇ ਇਹ ਰੌਂਦ ਨੇ ਕੰਡੀਸ਼ਨ ਹੈ ਇਹ ਜਿੰਦਾ ਕਾਰਟੂਸ ਨੇ ਪਰ ਇਹ ਹੈ ਵੀ ਇਹ ਕਾਫੀ ਚਿਰ ਤੇ ਜਿਹੜੇ ਹੈ ਲੱਗਦਾ ਸੀ ਵੀ ਇਹ ਡੰਪ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਦਬੇ ਹੋਏ ਸੀ ਐਕਸਲੀ ਸਾਡੀ ਮੁਖਰੀ ਤੇ ਅਸੀਂ ਪਰਚਾ ਦਿੱਤਾ ਹੈ ਸਾਡੇ ਮੁਖਰ ਤੋਂ ਕਿ ਦੋ ਅੱਗੇ ਪਤਾ ਲੱਗਾ ਕਿਤੇ ਤੇ ਉੱਥੋਂ ਸਾਨੂੰ ਜਗ੍ਹਾ ਤੋਂ ਇੱਕ ਖੱਡੇ ਪੱਟਾ ਹੋਇਆ ਜਿ ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਮੁਖਰੀ ਦੇ ਧਾਰ ਤੋਂ ਮੁਖਰੀ ਦੇ ਧਾਰ ਤੋਂ ਬਈ ਇਹ ਕਾਰਤੂਸਰੀ ਸਰਪਕੀ ਹੋਰ ਤਾਂ ਨਹੀਂ ਆਪਣੇ ਕਾਰਤੂਸ ਨੇ ਜੀ ਅਸੀਂ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ ਹੈਗੇ ਇਹ ਲਾਈਵ ਲਾਈਵ ਨੇ ਜੀ ਤੇ ਇਹਨਾਂ ਨੂੰ ਅਸੀਂ ਜਿਹੜਾ ਆਰਟੀਲਰੀ ਅੱਛੀ ਜਿਹੜਾ ਹੈ ਸਾਡੀ ਹੁੰਦੀ ਹੈ ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਕਿ ਕਿਸ ਚੀਜ਼ ਤੇ ਕੰਮ ਨੇ ਤੇ ਕਦੋਂ ਦੇ ਮਾਰ ਕਰਨ ਫਿਰ ਜਨਰਲ ਦਾ ਪਾਰਟ ਆਫ ਅਨਵੈਸਟੀਗੇਸ਼ਨ ਕਿਹੜੀ ਜਗ੍ਹਾ ਤੇ ਕੀ ਲੱਗਦਾ ਹੈ ਕੋਈ ਗੁੰਤੱਕ ਦੀ ਜਿਹੜੀ ਨੋਟ ਦੇ ਤੌਰ ਤੇ ਜਿਹੜੀ ਸ਼ੁਰੂਆਤੀ ਦੌਰ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਕਈ ਵਾਰ ਤਾਂ ਇਹ ਹੁੰਦਾ ਜਿਵੇਂ ਅ ਥੋੜਾ ਜਿਹਾ ਮੇਰੇ ਜਿਵੇਂ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ ਕਿ ਇਹ ਜਿਵੇਂ ਅ ਅਨ ਯੂਜ਼ਡ ਕਿਤੇ ਹੋ ਗਿਆ ਜਾਂ ਕਿਤੇ ਉਥੋਂ ਇਸ ਪਲੇਸ ਹੋ ਸਕਦਾ ਹੋ ਸਕਦਾ ਵੀ ਕਿਤੇ ਸਾਡੇ ਕਿਤੇ ਵੀ ਏਰੀਆ ਤੇ ਇਸ ਪਲੇਸ ਹੋਏ ਹੋਣ ਕਿਤੇ ਨਾ ਕਿਤੋਂ ਹੋਏ ਹੋਣ ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ ਪਹਿਲੇ ਪਹਿਲੀ ਗੱਲ ਤਾਂ ਇਹ ਹੈ ਚੈੱਕ ਕਰਨ ਲਈ ਇਹ ਹੈਗਾ ਵੀ ਜਿਹੜੇ ਇਹ ਕਟੇਜਸ ਨੇ ਇਹ ਬੇਸਿਕਲੀ ਕਿਸ ਚੀਜ਼ ਦੇ ਹਨ ਜੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਰਟਾਂ ਨੇ ਜਾਂ ਉਥੋਂ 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 ਇਹਨੂੰ ਫਲੋਰ ਤੋਂ ਜਾਂ ਇੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਕਿ ਕਿਸ ਚੀਜ਼ ਦੇ ਕਰਤੂਸ ਨੇ ਫਿਰ ਸਾਡੀ ਨੈਕਸਟ ਇਨਵੈਸਟੀਗੇਸ਼ਨਲ ਰਿਸਰਚ ਕਰਾਂਗੇ ਕਿਹੜੇ ਕਿਹੜੇ ਤਰ੍ਹਾਂ ਨਾਲ ਬੀਜ ਫਿਰ ਇਹ 25 54 ਨਟ ਲਾਈ ਹੈ ਜੀ ਇਸ ਤੇ ਐਂਡ ਅਨਨੋਨ ਤੇ ਲਾਈ ਹੈ ਅਸੀਂ ਤੇ ਬਾਕੀ ਇਨਵੈਸਟੀਗੇਸ਼ਨ ਅਨ ਕੋਈ ਨਾਮ ਨਹੀਂ ਪਰ ਜੇ ਕੋ ਫਰਦਰ ਹੋਵੇ ਤੁਹਾਨੂੰ ਅਸੀਂ ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਤੇ ਕੁਝ ਦਾ ਸਾਡਾ ਨਸ਼ਾ ਅਮਰਦ ਜਿਹੜਾ ਸਾਡਾ ਚੱਲ ਰਿਹਾ ਹੈ ਜੀ ਮਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਹਦਾਇਤਾਂ ਨੇ ਤੇ ਅਸੀਂ ਆਪਣੇ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਵਰਨ ਸ਼ਰਮਾ ਜੀ ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਤੇ ਫਿਰ ਵੀ ਅਸੀਂ ਅਸੀਂ ਹੀ ਅਪੀਲ ਕਰਦੇ ਹਾਂ ਤੁਹਾਡੇ ਮਾਦੀਆਂ ਰਾਹੀ ਵੀ ਸਾਨੂੰ ਵੱਧ ਤੋਂ ਵੱਧ ਪਬਲਿਕ ਜਿਹੜੀ ਸਾਨੂੰ ਸਹਿਯੋਗ ਦੇਵੇ ਸਾਨੂੰ ਇੱਕ ਟੋਲ ਫਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਡਰਗ ਮੀਨਸ ਦਾ ਡਰਗਸ ਕਿ ਜੇ ਕੋਈ ਵੀ ਮੁਖਬਰੀ ਤੁਹਾਡੇ ਕੋਲ ਜਾਂ ਕੋਈ ਸ਼ਾਂਤੀ ਉਹਦਾ ਨਾਮ ਗੁਪਤ ਰੱਖਿਆ ਜਾਊਗਾ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਯੁੱਧ ਚੱਲ ਰਿਹਾ ਹੈ ਤੇ ਚਾਪਾ ਤਾਂ ਵੀ ਆਪਾਂ ਤਾਂ ਵੀ ਹਾਸਲ ਕਰੀਏ ਧੰਨਵਾਦ